ਅਸੀਂ ਖੜੇ ਹਾਂ ਜੀ ਬਲਾਚੌਰ ਰੋਪੜ ਮੁੱਖ ਮਾਰਗ ਤੇ, ਇੱਕ ਅਣਪਛਾਤੀ ਜਿਹੜੀ ਹੈਗੀ ਆ ਲਾਸ਼ ਮਿਲੀ ਆ ਨਹਿਰ ਦੇ ਵਿੱਚੋਂ। ਤੁਸੀਂ ਦੇਖ ਸਕਦੇ ਹੋ ਤਾਜ਼ੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਆ। ਪੁਲਿਸ ਵੀ ਪੁੱਜੀ ਹੈ ਤੇ ਆਂਸਰ ਚੌਂਕੀ ਦੇ ਕਾਠਗੜ੍ਹ ਥਾਣੇ ਤੋਂ ਪੁੱਜੇ ਆ। ਤੇ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਆ, ਇਹ ਰਾਏਪੁਰ ਜਿਹੜਾ ਹੈਗਾ ਆ ਪਿੰਡ ਪੈਂਦਾ ਆ, ਉਸ ਦੇ ਨਜ਼ਦੀਕ ਪੈਟਰੋਲ ਪੰਪ, ਜਿਹੜਾ ਪੈਟਰੋਲ ਪੰਪ ਆ ਉਸ ਦੇ ਸਾਹਮਣੇ ਤੋਂ ਇਹ ਲਾਸ਼ ਮਿਲੀ ਆ। ਅਣਪਛਾਤੀ ਆ, ਕੋਈ ਪੰਜਾਬੀ ਕਹਿ ਰਿਹਾ ਤੇ ਕੋਈ ਪ੍ਰਵਾਸੀ ਕਹਿ ਰਿਹਾ ਹੈ। ਮੌਕੇ ਤੇ ਪੁਲਿਸ ਪੁੱਜੀ ਆ ਤੇ ਲਾਸ਼ ਨੂੰ ਜਿਹੜੇ ਹੈਗਾ ਬਾਹਰ ਕੱਢਿਆ ਗਿਆ ਆ ਤੇ ਪਹਿਚਾਣ ਕੀਤੀ ਜਾ ਰਹੀ ਆ ਇਸ ਦੇ ਵਿੱਚ ਕਿਸ ਦੀ ਲਾਸ਼ ਆ, ਕਿੱਦਾਂ ਹੋਇਆ। ਇਸ ਦੇ ਨਿਸ਼ਾਨ ਵੀ ਹੈਗੇ ਆ ਜ਼ਰੂਰ, ਗਲੇ ਦੇ ਉੱਤੇ ਨਿਸ਼ਾਨ ਵੀ ਪਾਏ ਗਏ ਆ। ਪਿੰਡ ਰਾਏਪੁਰ ਦੇ ਨਜ਼ਦੀਕ ਤੁਹਾਨੂੰ ਤੁਹਾਨੂੰ ਦੱਸ ਸਕਦੇ ਹਾਂ ਕਿ ਪੈਟਰੋਲ ਪੰਪ ਦੇ ਬਿਲਕੁਲ ਆਪੋਜ਼ਿਟ ਇੱਕ ਅਣਪਛਾਤੇ ਨੌਜਵਾਨ ਦੀ, ਜਿਸ ਦੀ ਉਮਰ ਬਾਈ ਤੇਈ ਸਾਲ ਲੱਗਦੀ ਆ, ਜਿਹੜੀ ਲਾਸ਼ ਮਿਲੀ ਆ। ਫੋਰੈਂਸਿਕ ਟੀਮਾਂ ਵੀ ਪੁੱਜੀਆਂ ਹੋਈਆਂ ਹਨ ਤੇ ਨਾਲ ਆਂਸਰੋ ਚੌਂਕੀ ਦੇ ਏਐਸਆਈ ਸਿਕੰਦਰਪਾਲ ਤੇ ਨਾਲ ਐਸਐਚਓ ਕਾਠਗੜ੍ਹ ਵੀ ਪੁੱਜੇ ਹੋਏ ਹਨ।
ਇਹਦੇ ਬਾਰੇ ਦੱਸਿਓ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇਤਲਾਹ ਮਿਲੀ ਸੀ ਸਵੇਰੇ ਕਿ ਇੱਕ ਰਾਏਪੁਰ ਪਿੰਡ ਦੇ ਆਪੋਜ਼ਿਟ ਸਾਈਡ ਨਹਿਰ ਵਾਲੇ ਪਾਸੇ ਰੋਡ ਦੇ ਨਾਲ ਇੱਕ ਡੈੱਡ ਬੋਡੀ ਪਈ ਹੈ, ਕੋਈ ਨੌਜਵਾਨ ਦੀ, ਵੀਹ ਬਾਈ ਸਾਲ ਦਾ ਹੈਗਾ। ਤੇ ਉਹ ਮੌਕੇ ਤੇ ਆਏ ਪਰ ਇਹਦੇ ਆਇਡੈਂਟੀਫਾਈ ਨਹੀਂ ਹੋਇਆ, ਇਹਦੀ ਆਇਡੈਂਟੀਫਿਕੇਸ਼ਨ ਕਰ ਰਹੇ ਆ ਤੇ ਆ ਰਹੀ ਹੈ, ਫੋਰੈਂਸਿਕ ਦੀ ਟੀਮ ਆ ਰਹੀ ਹੈ ਬਾਕੀ।
ਸਰ, ਇਹ ਪ੍ਰਵਾਸੀ ਲੱਗਦਾ ਕਿ ਕੋਈ ਇੱਥੋਂ ਲੋਕਲ ਲੱਗਦਾ? ਕੋਈ ਇਹਦੇ ਬਾਰੇ ਆਈਡੀਆ ਲੱਗਿਆ ਕੋਈ ਕਿ ਨਹੀਂ?
ਇਹ ਜੇ ਅਹ, ਪ੍ਰਵਾਸੀ ਤੇ ਨਹੀਂ ਲੱਗਦਾ ਹੈਗਾ, ਲੱਗਦਾ ਤੇ ਲੋਕਲ ਹੈ, ਅਹ, ਪਰ ਬਾਕੀ ਹੁਣ ਆਇਡੈਂਟੀਫਾਈ ਹੋਣ ਤੋਂ ਬਾਅਦ ਹੀ ਪਤਾ ਦੱਸ ਸਕਦੇ ਕੀ ਹੈ।
ਇਸ ਦੇ ਸਰੀਰ ਦੇ ਉੱਤੇ ਕੋਈ ਚੋਟ ਅਹ, ਦੇ ਨਿਸ਼ਾਨ ਵੀ ਹੈਗੇ ਆ?
ਉਹ ਦੱਸਣਗੇ, ਫੋਰੈਂਸਿਕ ਟੀਮ ਆਊਗੀ ਜੀ ਮੌਕੇ ਤੇ ਕਰਕੇ।
ਗਲੇ ਦੇ ਉੱਤੇ ਜਿੱਦਾਂ ਨਿਸ਼ਾਨ ਦਿਖ ਰਹੇ ਆ।
ਹਾਂ, ਉਹ ਲੱਗਦੇ ਹੈਗੇ ਦੇਖਣ ਨੂੰ, ਬਾਕੀ ਕਲੀਅਰ ਹੋਊ ਟੀਮ ਕਰਕੇ।
ਕੋਈ ਇਹਦੇ ਕੋਲੋਂ ਕੋਈ ਸਾਧਨ ਮਿਲਿਆ ਜਾਂ ਮੋਬਾਈਲ ਵਗੈਰਾ ਕੁਝ ਮਿਲਿਆ ਜੀ?
ਨਹੀਂ ਨਹੀਂ, ਏਦਾਂ ਦਾ ਕੁਝ ਨਹੀਂ ਮਿਲਿਆ।
ਹੁਣ ਇਹ ਕਿੱਥੇ ਸਰਕਾਰੀ ਹਸਪਤਾਲ ਵੀ ਪਹੁੰਚ ਨਹੀਂ ਲਗਾ ਰਹੇ?
ਹਾਂਜੀ, ਇਹ ਫੋਰੈਂਸਿਕ ਟੀਮ ਦੇ ਆਉਣ ਤੋਂ ਬਾਅਦ ਮੌਕੇ ਤੋਂ ਅਹ, ਲੈ ਕੇ ਬਾਡੀ ਬਹੱਤਰ ਘੰਟੇ ਵਾਸਤੇ ਰਖਾਵਾਂਗੇ ਆਇਡੈਂਟੀਫਿਕੇਸ਼ਨ ਵਾਸਤੇ।
ਕੁਝ ਦਿਨ ਪਹਿਲਾਂ ਕੋਈ ਇਤਲਾਹ ਆਈ ਹੋਵੇ ਕਿਸੇ ਦੀ ਗੁੰਮਸ਼ੁਦਗੀ ਦੀ?
ਅਸੀਂ ਅਹ, ਸਾਡੇ ਥਾਣੇ ਹੈ ਨਹੀਂ ਗੀ, ਪਰ ਅਸੀਂ ਆਸ-ਪਾਸ ਦੇ ਥਾਣੇ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਪਤਾ ਕਰ ਰਹੇ ਹਾਂ, ਅਗਰ ਕਿਸੇ ਦੇ ਕੋਲ ਮਿਸਿੰਗ ਦੀ ਕੰਪਲੇਂਟ ਕੋਈ ਹੋਵੇ ਉਸ ਹਿਸਾਬ ਨਾਲ।